ਮੇਰਾ ਘਰ ਮੇਰ ਕੋਰ ਨਾਵਾ ਹੈ ਖੋਖਰ ਖੁਰਦਾ ਹੈ ਹੈ ਮੇਰੇ ਪੁੱਤ ਮੁਕੇ ਨੇ ਕੱਦੇ ਕੱਦੇ ਤੇ ਕੱਨੇ ਕੱਨੇ ਤਿੰਨ ਪੁੱਤ ਮੁਕੇ ਨੇਗੇ ਮੇਰੇ ਉਸ ਤੋਂ ਬਾਅਦ ਤਿੰਨ ਪੁੱਤ ਮੁੱਕ ਗਏ ਮੇਰਾ ਬੰਦਾ ਮੁੱਕ ਗਿਆ ਹੈ ਬੰਦੇ ਤੋਂ ਬਾਅਦ ਦੇਖ ਲਾ ਉਹੀ ਗੱਲ ਮੇਰੇ ਕੋਈ ਘਰ ਚ ਆਹੋਂ ਨਹੀਂ ਕਹਿਦਾ ਪਰਬਾਰ ਮੇਰਾ ਬਹੁਤ ਆਹੋ ਹੋ ਗਿਆ ਕਿ ਗਿਆਣ ਕੋਈ ਨਹੀਂ ਮੇਰਾ ਹਮ ਮਰਿਆ ਬਰਬਰ ਹੋ ਰਹੀਆਂ ਮੇਰਾ ਕੋਈ ਨਾ ਕਰਦਾ ਨਾ ਕੋਈ ਬਗਾਨਾ ਮਾ ਤਾਂ ਕੀ ਹੋਊਗਾ ਕਿ ਇੰਨੇ ਪੁੱਤਾਂ ਨੂੰ ਹਾਂ ਇੰਨੇ ਪੁੱਤਾਂ ਨੂੰ ਬਸ ਆਪਦੇ ਕਰਮ ਹੋਗੇ ਤੇ ਕੇ ਹੋਰ ਕੁਝ ਨਹੀਂ ਹੋਇਆ ਉਹਨਾਂ ਨੂੰ ਆਪਦੇ ਕਰਮ ਹੋਗੇ ਦੁਨੀਆ दारू ਪੀਂਦੀ ਆ ਕੋਈ ਹੋਰ ਨਹੀਂ ਕੁਝ ਦਿਹਾੜੀ ਵਧੀਆ ਕਰਦੇ ਤੇ ਵਧੀਆ ਆਪ ਦਾ ਹੋਤੀਗਾ ਨੇ ਲਾ ਲੱਗਿਆ ਰਹਿੰਦਾ ਤੁਕਰੇ ਸਾਡੇ ਐ ਨਹੀਂ ਕਿਸੇ ਨੂੰ ਐ ਕਹਿੰਦੇ ਤੇ ਵੀ ਉਹ ਆਗਾ ਨਾ ਜਮਾ ਲੜਦੇ ਨਹੀਂ ਤੇ ਕੋਈ ਘੜਦਾ ਨਹੀਂ ਸੀਗੇ ਅਬ ਸਰ ਅਬ ਦੀ ਉਹ ਹੀ ਗੱਲ ਦੀ ਉੱਤੋਂ ਥੋੜੀ ਉੱਤੋਂ ਥੋੜੀ ਮਰੀ ਗਈ ਹੈ ਪਹਿਲਾਂ ਵੱਡਾ ਮੁੱਕ ਗਿਆ ਫਿਰ ਛੋਟਾ ਮੁੱਕ ਗਿਆ ਫਿਰ ਵਿਚਾਲੜਾ ਮੁੱਕ ਗਿਆ ਤੇ ਐ ਆਹੋ ਹੋਈ ਨਹੀਂ ਫਿਰ ਘਰ ਵਾਲੇ ਨੂੰ ਕੀ ਹੋਊਗਾ ਸਿੱਮਾ ਤੋਂ ਘਰ ਵਾਲੇ ਨੂੰ ਹੋ ਗਿਆ ਤੀਗਾ ਘਰ ਵਾਲਾ ਬਸ ਉਹ ਵੀ ਬਿਮਾਰ ਹੋ ਗਿਆ ਤੇ ਬੁਖਾਰ ਚੜਨ ਲੱਗ ਗਿਆ ਮਾਨਸਾ ਲੈ ਗਏ ਅਸੀਂ ਚੱਕ ਕੇ ਮਾਨਸਾ ਲੈ ਗਏ ਚੱਕ ਕੇ ਡਾਕਟਰ ਦੇ ਲੈ ਗਏ ਸਰਕਾਰੂ ਚ ਲੈ ਗਏ ਫਿਰ ਹੋਰ ਡਾਕਟਰ ਦੇ ਲੈ ਗਏ ਬਸ ਰਪੋਟਾ ਕਰਾਈ ਗਏ ਸੀ ਉਸ ਤੋਂ ਬਾਅਦ ਕਹਿੰਦੇ ਤੇ ਵੀ ਘਰੇ ਲੈ ਜਾਓ ਘਰੇ ਸੇਵਾ ਕਰ ਲਓ ਇਹਦੀ ਅਸੀਂ ਘਰੇ ਲਿਆਂਦਾ ਫਿਰ ਫੇਰ ਨਾ ਦਿਲ ਤੇ ਕਿਹਾ ਫਿਰ ਅਸੀਂ ਫੇਰ ਸਰਕਾਰੂ ਚ ਲੈ ਗਏ ਸਰਕਾਰੂ ਵਾਲੇ ਕਹਿੰਦੇ ਵੀ ਇਹ ਤੇ ਹੱਥਾਂ ਨਾ ਲਾਓ ਹੱਥ ਨਾਲ ਆਇਓ ਜੇ ਹੱਥ ਲਾਤਾ ਕਹਿੰਦਾ ਇੱਕ ਬੰਦਾ ਬਸ ਨਾਲ ਦੀ ਨਾਲ ਉਹ ਵੀ ਮੁੱਕ ਜੂਗਾ ਕੋਈ ਆਈ ਕੋਣ ਕੋਣ ਰਹਿਣੀ ਮੁਕਰੇ ਮੈਂ ਕੱਲੀ ਰਹਿਣੀ ਐ ਜੀ ਕੱਲੀ ਰਹਿਣੀ ਆ ਕੱਲੀ ਬਸ ਪੋਤਾ ਮੇਰਾ ਦਿਹਾੜੀ ਗਿਆਗਾ ਕਰਨ بیچ ਇਹਦਾ ਆਪਾਂ ਟਾਈਮ ਟੇ ਪਾ ਲਾਂਗੇ ਦੋ ਪੈਸੇ ਉਹ ਹੋਈ ਜਾਂਦੇ ਨੇ ਤੇ ਮੈਂ ਨਰੇਗਾ ਚ ਜਾਂਦੀ ਸੀ ਅੱਗੇ ਨਰੇਗਾ ਚ ਜਾਂਦੀ ਨਹੀਂ ਹੁਣ ਮੈਂ ਪਰੇਸ਼ਨ ਕਰਾ ਰੱਖਿਆਗਾ ਤੇ ਹੋਰ ਮੇਰਾ ਕੋਈ ਹੁਣ ਹੁਣ ਕੀ ਮੰਗ ਕਰਦੇ ਮਤਲਬ ਪ੍ਰਕਾਰ ਹੋ ਜਾਂਦਾ ਮੈਂ ਇਹ ਹੀ ਮੰਗਾ ਮੰਗਦੀ ਆ ਬਸ ਮੇਰਾ ਹੋਰ ਕੋਈ ਮੰਗ ਨਹੀਂ ਮੇਰੀ ਤਾਂ ਵੇਰਾ ਮਕਾਨ ਪਈ ਜੇ ਕੋਈ ਹੋਰ ਵਧਾ ਪਈ ਹੋਵੇਗਾ ਮੇਰੀ ਮੰਗ ਆਹੋ ਕਰਕੇ ਪੂਰੀ